ਪਹਿਲਾਂ ਦੇ ਟਾਈਮ ਦੇ ਵਿੱਚ ਨਾ ਮੈਂ ਇੱਕ ਗੱਲ ਦੱਸਦਾ ਆਇਸ਼ਰ ਬਾਰੇ, 241 ਨਾ ਬਾਈ ਨੇ ਖਰੀਦਿਆ ਸੀ, ਬਹੁਤ ਪਹਿਲਾਂ ਦੀ ਗੱਲ ਹੈ। 1 ਕਿੱਲੇ ਤੋਂ 15 ਕਿੱਲੇ ਜ਼ਮੀਨ ਬਣਾਤੀ, ਠੀਕ ਹੈ?
ਜ਼ਿਆਦਾ ਬਣਾਈ।
ਨਹੀਂ ਨਹੀਂ, ਇੱਕ ਆਪਣੇ ਪਿੰਡ ਦੀ ਕਹਾਣੀ ਆ, ਅਸਲੀ ਆ, ਰਿਐਲਿਟੀ ਆਪਾਂ ਦਿਖਾ ਵੀ ਸਕਦੇ ਹਾਂ। ਕਿਰਾਏ ਦਾ ਕੰਮ ਕੀਤਾ, ਠੀਕ ਹੈ, ਟਰਾਲੀ ਦਾ ਕੀਤਾ, ਵਵਾਈ ਦਾ ਕੀਤਾ, ਅੱਜ ਵੀ ਖੇਤੀ 241 ਨਾਲ ਹੀ ਕਰੀ ਜਾਂਦਾ, ਠੀਕ ਹੈ ਜੀ।
ਠੀਕ ਹੈ। ਕਰੀ ਜਾਂਦੇ। ਹੂੰ ਹੂੰ ਹੂੰ
ਤੇ ਇਸ ਤੋਂ ਇਲਾਵਾ ਮਾਰਕੀਟਿੰਗ ਦੇ ਅੰਦਰ 70-70 ਕਿੱਲੇ ਵਵਾਈ ਹੁੰਦੀ ਸੀ ਇਸ ਤੋਂ ਪਹਿਲਾਂ, ਤੇ ਲੋਕਾਂ ਨੇ ਹੁਣ ਲੈ ਲਏ 70 HP, ਵਵਾਈ ਹੁੰਦੀ ਨਹੀਂ, 20 ਕਿੱਲੇ ਵਵਾਈ ਨਹੀਂ ਹੁੰਦੀ 70 HP ਲੈ ਕੇ ਵੀ ਫੈਸਿਲਿਟੀ ਵੀ ਜ਼ਿਆਦਾ ਲੈ ਲਈ, ਫਿਰ ਵੀ ਕੰਮ ਨਹੀਂ ਹੋ ਰਿਹਾ।
ਹੂੰ ਹੁੰਦੀ ਹੁੰਦੀ 100 100 HP, 120 HP। ਹੂੰ ਹੂੰ
ਤੇ ਅੱਜ ਆਪਣੇ ਨਾਲ ਨੇ ਰਾਮਨਵਾਸ ਜੀ, ਠੀਕ ਹੈ, ਇਹ ਦੱਸਣਗੇ ਆਪਾਂ ਨੂੰ ਪੂਰੀ ਡਿਟੇਲ 241 ਬਾਰੇ, ਜਿਹੜਾ ਕਿ ਨਵੇਂ ਫੀਚਰਾਂ ਦੇ ਵਿੱਚ ਆਇਆ ਜੋ ਵੀ ਹੈ ਹਨਾ।
ਹੂੰ
ਕੋਈ ਨਹੀਂ ਵੀਡੀਓ ਬਣਾਉਂਦਾ ਜੀ, ਜੇ ਮੈਂ ਗੱਲ ਕਰਾਂ ਵੀ 241 ਨੂੰ ਅੱਜ ਦੇ ਟਾਈਮ 'ਤੇ ਲੋਕੀ ਨਹੀਂ ਜਾਣਦੇ ਉਹਨਾਂ, ਵੀ ਵੱਡੇ ਟਰੈਕਟਰਾਂ ਤੇ ਫੋਕਸ ਕਰਦੇ ਹਨਾ।
ਹੂੰ
ਤੇ ਸਾਨੂੰ ਇਹ ਦੱਸੋ ਵੀ ਬਹੁਤ ਪਹਿਲਾਂ ਵੀ ਇਹ ਕਿੰਗ ਰਿਹਾ ਹੈ, ਅੱਜ ਵੀ ਆ, ਆਉਣ ਵਾਲੇ ਟਾਈਮ ਦਾ ਪਤਾ ਨਹੀਂ, ਇਹ ਨਹੀਂ ਪਤਾ ਵੀ ਸਾਰੀਆਂ ਕੰਪਨੀਆਂ ਤੋਂ ਉੱਤੇ ਹੋ ਜੇ।
ਹੂੰ ਹੂੰ ਪਹਿਲਾਂ ਤਾਂ ਮੈਂ ਆਕਾਸ਼ ਵੀਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ, ਤੇ ਮੈਂ ਸਾਰਿਆਂ ਨੂੰ ਕਹੂੰਗਾ ਆਪਾਂ ਪੰਜਾਬੀ ਬੋਲੇ, ਇੰਨੀ ਮੈਨੂੰ ਪੰਜਾਬੀ ਨਹੀਂ ਆਉਂਦੀ, ਮੈਂ ਹਰਿਆਣਵੀ ਆ ਬੰਦਾ, ਇਹਦੀ ਮੈਂ ਕੋਸ਼ਿਸ਼ ਕਰਾਂਗਾ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ। ਹਾਂ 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 ਹਾਂ, ਕੋਸ਼ਿਸ਼ ਕਰਾਂਗੇ, ਜੇ ਕੋਈ ਵਰਡ ਗਲਤ ਹੋ ਜੇ ਉਹ ਗੁੱਸਾ ਨਾ ਕਰਿਆ ਜੇ।
ਤਾਂ ਕੋਈ ਉਹਦੇ ਲਈ ਮੈਂ ਮਾਫੀ ਮੰਗੂੰਗਾ ਜੇ ਕੋਈ ਇੱਕ ਅੱਧਾ ਵਰਡ ਮੇਰੇ ਤੋਂ ਗਲਤ ਹੋ ਗਿਆ, ਫਿਰ ਹੀ ਆਪਾਂ ਜ਼ਰੂਰ ਦੱਸਾਂਗੇ ਤੁਹਾਨੂੰ ਜੀ।
ਹਾਂ, ਗਲਤ ਹੋ ਜੇ ਉਹ ਗੁੱਸਾ ਨਾ ਕਰਿਆ ਜੇ। ਹਾਂ, 241 ਵੀਰੇ ਮੰਨ ਲਓ ਪਹਿਲਾਂ ਦੇ ਟਾਈਮ ਦਾ ਵਿਕਦਾ ਆਉਂਦਾ ਹਨਾ, ਮੈਂ ਤੁਹਾਨੂੰ ਦੱਸਦਾ ਵੀ ਸਾਰੇ ਕੰਮ ਕੀਤੇ ਆ, ਅੱਜ ਇਹ ਟਰਾਲੀ ਦੇ ਉੱਤੇ ਸਾਰਿਆਂ ਨਾਲ ਯੂਜ਼ ਜ਼ਿਆਦਾ ਕਰਨ ਲੱਗ ਪਿਆ ਹਨਾ, ਵੀ ਕਾਰਨ ਕੀ ਹੈ ਇੱਕ ਉਹ ਦੱਸ ਦਿਓ।
ਪੁੱਛੋ ਜੀ ਮੇਰੇ ਤੋਂ ਦੀ ਤੁਸੀਂ 241 ਬਾਰੇ ਜੀ। ਵੇਖਦਾ ਹੈ ਕੀਤੇ ਆ ਲੋਕਾਂ ਨੇ, ਚੱਲਦਾ ਹੈ ਜੀ। ਟਰਾਲੇ ਤੇ ਜੀ ਆਕਾਸ਼ ਆ ਪਹਿਲਾਂ ਵੀ ਚੱਲਦਾ ਸੀ, ਅੱਜ ਵੀ ਚੱਲਦਾ।
ਅੱਜ ਵੀ ਚੱਲਦਾ,
ਆ ਆਈਸਰ ਕੰਪਨੀ ਦਾ ਇਕਲੌਤਾ ਐਵੇਂ ਦਾ ਟਰੈਕਟਰ ਹੈ ਜਿਹੜਾ ਟਰਾਲੀ ਕਿੰਗ ਹੈ।
ਕਿੰਗ ਹੈ।
ਬਾਕੀਆਂ ਦੇ ਮੁਕਾਬਲੇ ਵੀ ਹੈਗਾ, ਜਿੰਨੇ ਕੰਪਨੀ ਦੇ ਟਰੈਕਟਰ ਆਉਂਦੇ ਆ, ਭਾਵੇਂ ਆਪਾਂ 3 ਸਿਲੰਡਰ ਮੰਨੀਏ ਜਾਂ 4 ਸਿਲੰਡਰ, ਜਿੰਨੇ ਵੀ ਟਰੈਕਟਰ ਵੱਡੇ HP ਦੇ ਆਉਂਦੇ ਆ, 50 HP, 60 HP, ਜਿੰਨੇ ਵੀ ਟਰੈਕਟਰ ਆਉਂਦੇ ਆ, 24 HP ਦਾ ਟਰੈਕਟਰ 60 HP ਦੇ ਟਰੈਕਟਰ ਨੂੰ ਫੇਲ ਕਰਦਾ।
4 ਸਿਲੰਡਰ ਮੰਨੀਏ। ਕਿਵੇਂ ਜੀ?
ਤੁਸੀਂ ਇਹਨੂੰ ਜਿਹੜਾ ਤੁਸੀਂ ਗੱਲ ਕੀਤੀ ਨਾ ਟਰੋਲੀ ਕਿੰਗ ਕਿਉਂ ਕਹਿੰਦੇ ਆ, ਟਰੋਲੀ ਕਿੰਗ ਇਹਨੂੰ ਕਹਿੰਦੇ ਆ ਜੀ।
ਹਾਂ, ਕਿਉਂ ਕਹਿੰਦੇ ਆ?
ਪਹਿਲਾਂ ਮੈਂ ਕਹੂੰਗਾ ਕਿ ਬਾਈ ਨੂੰ ਵੀ ਤੁਸੀਂ ਕੋਲ ਆ ਕੇ ਇਹਨੂੰ ਦਿਖਾਓ ਟਰੈਕਟਰ, ਆਹ ਚੀਜ਼ ਦਿਖਾਓ।
ਇੱਥੋਂ ਆ ਚੀਜ਼ ਦਿਖਾਓ ਵੀ।
ਤੁਸੀਂ ਸੋਚੋਗੇ ਯਾਰ ਵੀ 24 HP tractor ਹੈ, ਜੇ ਆਪਾਂ ਇਹਦੇ 200 250 ਕੁਇੰਟਲ ਇਹਦੇ 'ਚ ਆਪਾਂ ਟਰੋਲੀ 'ਚ ਲੋਡ ਪਾਤਾ ਤੇ ਟਰੈਕਟਰ ਤਾਂ ਟੁੱਟ ਜੂਗਾ, ਮੇਨਟੇਨੈਂਸ ਮੰਗੂਗਾ, ਚੱਲਣਾ ਕੋ ਨਹੀਂ, ਦਬ ਜੂਗਾ।
ਹਾਂ, ਡਰ ਤਾਂ, ਹਾਂ, ਚੱਲਣਾ ਕੋਨੇ। ਹਾਂ
ਸਾਰਿਆਂ ਨੂੰ ਪਤਾ ਹੈ, ਜਿੰਨੇ ਵੀ ਪੁਰਾਣੇ ਆਪਣੇ ਵੀਡੀਓ ਦੇਖਦੇ ਆ, ਆਪਣੇ ਜਿਹੜੇ ਪੁਰਾਣੇ ਬਜ਼ੁਰਗ ਹੈਗੇ ਆ, ਆਇਸਰ ਨਾਲ ਕਿੰਨਾ ਕਿੰਨਾ ਖੇਤ 'ਚ ਕੰਮ ਕਰਦੇ ਜੀ, ਟਰੋਲੀਆਂ ਲੈ ਕੇ ਜਾਂਦੇ ਜੀ।
ਹਾਂ, ਸਭ ਨੂੰ ਪਤਾ। ਹਾਂ ਹਾਂ,
ਚਲੋ ਪਹਿਲਾਂ ਛੋਟੀਆਂ ਟਰੋਲੀਆਂ ਸੀ, ਅੱਜ ਵੱਡੀਆਂ ਹੋ ਗਈਆਂ।
ਅੱਜ ਵੱਡੀਆਂ ਹੋ ਗਈਆਂ।
ਅੱਜ ਵੱਡੀਆਂ ਵੀ ਆ, ਰੋਡ ਤੇ ਟਰਾਲੀਆਂ ਲੈ ਕੇ ਜਾਂਦਾ ਜੀ, ਭਾਵੇਂ ਤੂੜੀ ਦੀ ਟਰਾਲੀ ਹੋਵੇ, ਭਾਵੇਂ ਇੱਟਾਂ ਦੀ ਭੱਠੇ ਦਾ ਕੰਮ ਹੋਵੇ, ਜੋ ਮਰਜ਼ੀ ਕੰਮ ਹੋਵੇ।
ਹਾਂ,
ਇਹਦੀ ਡਿਜ਼ਾਈਨਿੰਗ ਜੀ ਤੁਸੀਂ ਦੇਖੋ ਇਸ ਤਰੀਕੇ ਨਾਲ ਕਰ ਰੱਖੀ ਹੈ ਜੀ। ਇਹਦਾ ਪਿਛਲਾ ਜਿਹੜਾ ਆਪਣਾ ਐਕਸਲ ਹੈ, ਤੁਸੀਂ ਦੇਖੋ ਇਹਦੀ ਬਣਾਵਟ ਇਸ ਤਰ੍ਹਾਂ ਇਹਦੀ, ਇਹ ਜੇ ਹੁੱਕ ਪਾਈ ਆਪਾਂ ਟਰੋਲੀ ਦੀ, ਤੇ ਉਹਦੀ ਟਰੋਲੀ ਦਾ ਜਿੰਨਾ ਵੀ weight ਹੈ
ਹਾਂ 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 ਹਾਂ, ਉਹ ਸਾਰਾ ਅੱਗੇ ਜਾਂਦਾ,
ਜਮਾ ਸੈਂਟਰ 'ਚ ਦੇਖੋ, ਜਮਾ ਸੈਂਟਰ ਹੈ, ਇੱਥੋਂ ਸੈਂਟਰ ਹੈ ਜੀ।
ਜਮਾ ਸੈਂਟਰ 'ਚ ਆ। ਹਾਂ ਹਾਂ ਹਾਂ, ਹਾਂਜੀ,
ਇਹਦੇ ਨਾਲ ਪਤਾ ਕੀ ਹੁੰਦਾ ਜੀ, ਟਰੋਲੀ ਦਾ weight ਪਿਆ ਟਰੈਕਟਰ ਦੇ, ਠੀਕ ਹੈ ਜੀ, ਪਿੱਛੇ ਐਕਸਲ ਤੇ, ਤੇ ਜਮਾ ਸੈਂਟਰ 'ਚ ਟਾਇਰਾਂ ਦੇ ਜਮਾ ਸੈਂਟਰ 'ਚ weight ਆਊਗਾ ਸਾਰਾ, ਬਿਲਕੁਲ ਬਿਲਕੁਲ ਸੈਂਟਰ 'ਚ ਆਊਗਾ।
ਹਾਂ ਹਾਂ, ਵੇਟ ਪਿਆ, ਬਿਲਕੁਲ ਇੱਥੇ ਆਏਗਾ। ਹਾਂ।
ਇਹਦੇ ਨਾਲ ਕੀ ਹੈ ਜੀ, ਇੱਕ ਤਾਂ ਟਰੈਕਟਰ ਦੀ ਗ੍ਰਿਪ ਬਣ ਗਈ ਟਾਇਰਾਂ ਦੀ। ਬਾਕੀ ਟਰੈਕਟਰਾਂ ਦੇ ਕੀ ਹੈ ਜੀ, ਆ ਐਕਸਲ ਇੱਥੇ ਹੁੰਦਾ, ਹੋ ਗਿਆ ਜੀ, ਹੁੱਕ ਇੱਥੇ ਆ ਗਈ, ਟਰੋਲੀ ਇੱਥੇ ਆ ਗਈ, ਆ ਗਈ ਨਾ ਜੀ।
ਹੋ ਗਿਆ। ਹਾਂ, ਠੀਕ ਹੈ। ਹਾਂ, ਉਹਨਾਂ ਦੀ ਆਪ ਪਿਛਲੇ ਬੰਨੇ ਜ਼ਿਆਦਾ ਆਉਂਦਾ।
ਲੋਡ ਕਿੱਥੇ ਆਇਆ ਜੀ? ਸਾਰਾ ਪਿੱਛੇ ਪਿੱਛੇ ਆ ਗਿਆ। ਇਹਦਾ ਸੈਂਟਰ 'ਚ ਜਾਊਗਾ ਲੋਡ। ਤੇ ਤੁਸੀਂ ਆਪ ਸੋਚੋ ਮੇਨਟੇਨੈਂਸ ਤੇ ਖਿਚਾਈ ਕਿਹਦੀ ਜ਼ਿਆਦਾ ਹੈ।
ਜੇ ਆਪਾਂ ਪੰਜਾਬੀ ਭਾਸ਼ਾ 'ਚ ਸਿੱਧੇ ਸ਼ਬਦਾਂ 'ਚ ਮੈਂ ਕਹਾਂ ਨਾ, ਟਰਾਲੀ ਨੂੰ ਗੋਦੀ ਚੁੱਕ ਲੈਂਦਾ ਆਪਦੇ ਹਿਸਾਬ ਤੇ ਵੀ ਅੰਦਰ ਬਹੁਤ ਜਾਂਦਾ।
ਹਾਂ, ਜਿਵੇਂ ਜੀ ਦੇਖੋ ਜਿਹੜਾ ਹੋਲੈਂਡ ਟਰੈਕਟਰ ਆ ਰਿਹਾ 56 20 ਆਏ ਸੀ, 36 30 ਆ ਰਿਹਾ, 36 ਦੀ ਸੁਪਰ ਆ ਰਿਹਾ।
ਠੀਕ ਹੈ। ਹਾਂ ਹਾਂ ਹਾਂ, 3630 ਆਏ ਸੀ। ਹਾਂਜੀ, ਉਹ ਵੀ ਬਹੁਤ ਟਰਾਲੀ ਨੂੰ ਇਹ ਸੇਮ ਹੀ ਆ, ਮੰਨ ਲਓ ਸੇਮ ਹੀ ਆ।
ਕਾਮਯਾਬ ਕਿਉਂ ਹੈ ਪਿੱਛੋਂ? ਹਾਂ, ਸੇਮ ਹੀ ਹੈ ਜੀ, ਸੇਮ ਹੀ ਹੈ। ਇਸ ਕਰਕੇ ਹੈ ਆਈਸਰ ਦਾ ਪਹਿਲਾਂ ਦਾ ਆ ਰਿਹਾ, ਅੱਜ ਵੀ ਕੋਈ ਚੇਂਜ ਨਹੀਂ ਕੀਤਾ ਇਹਨਾਂ ਨੇ।
ਹਾਂ ਹਾਂ
241 ਜਿਹੜਾ ਪਹਿਲਾਂ ਸੀ, ਅੱਜ ਹੀ ਉਹੀ ਸੇਮ ਆ ਰਿਹਾ। ਇੱਕ ਅੱਧਾ ਫੀਚਰਸ ਮੰਨ ਲਾ ਥੋੜਾ ਜਿਹਾ ਅੱਜ ਦੇ ਟਾਈਮ 'ਚ ਜ਼ਮਾਨੇ ਹਿਸਾਬ ਨਾਲ ਬਈ ਫੈਸ ਥੋੜੇ ਮੋਟੇ ਫੀਚਰ ਦੇਤੇ ਇਹਨਾਂ ਨੇ ਆ, ਤੇਲ ਬ੍ਰੇਕਾਂ ਕਰਤੀ, ਪਾਵਰ ਸਟੀਅਰਿੰਗ।
ਹਾਂ, ਉਹ ਹਾਂ, ਤੇਲ ਬ੍ਰੇਕਾਂ ਕਰਤਾ। ਠੀਕ ਹੈ ਜੀ। ਇੱਕ ਹੋਰ ਗੱਲ ਦੱਸ ਦਿੰਨੇ ਆ ਵੀ ਇਹਦੇ ਵਿੱਚ ਨਾ ਆਇਲ ਜੈਟ ਜੋ ਵੱਡੀਆਂ ਕੰਪਨੀਆਂ ਕਹਿ ਰਹੀਆਂ ਸੀ ਲਾ ਰਹੇ ਆ, ਜਮਾਂਦਰੂ ਹੀ ਦਿੰਦੇ ਸੀ ਇਹ।
ਹਾਂ ਹੂੰ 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 ਦਿੰਦੇ ਸੀ।
ਠੀਕ ਹੈ, ਆਇਲ ਜੈਟ ਲੋਕੀ ਚਲੋ ਜੋ ਵੀ ਇਹ ਹਵਾ ਬਣਾਈ ਜਾਣ, ਪਰ ਇਹਦੇ ਵਿੱਚ ਸਭ ਤੋਂ ਪਹਿਲਾਂ ਆਇਆ ਸੀ ਮੈਨੂੰ ਐ ਲੱਗਦਾ ਵੀ। ਬਾਕੀ ਚਲੋ ਉਨੀ ਕੀ ਗਲਤੀ ਹੋਵੇ ਅਸੀਂ ਕਹਿ ਨਹੀਂ ਸਕਦੇ।
ਇੱਕ ਜੀ ਟਰੈਕਟਰ ਸਾਹ ਨਹੀਂ ਭੁੱਲਦਾ, ਸਭ ਤੋਂ ਵੱਡੀ ਗੱਲ ਹੈ ਸਾਹ ਭੁੱਲਣ ਵਾਲੀ।
ਹਾਂ। ਹੂੰ
ਵੱਡੇ ਵੱਡੇ ਟਰੈਕਟਰ ਹੈ, ਆਪਾਂ ਇੰਪਲੀਮੈਂਟ ਤੇ ਟਰੋਲੀਆਂ ਤੇ ਜਦੋਂ ਆਪਣੀ ਟਰੋਲੀ ਫਸ ਗਈ, ਟਰੈਕਟਰ ਉੱਥੇ ਆਪ ਦੇ RPM ਜਮਾ ਡਰੋ ਮਾਰ ਜਾਂਦੇ ਆ, ਜਮਾ ਤੋੜ ਜਾਂਦੇ ਆ, ਜਮਾ ਥੱਲੇ।
ਹੂੰ ਥੱਲੇ ਆਏ ਥੱਲੇ ਜਦੋਂ ਹਾਂ ਉੱਠ ਪਿਆ ਤੇ ਉਸ ਤੋਂ ਬਾਅਦ ਫੇਰ ਨਹੀਂ ਚੜਦਾ।
ਐਨੇ ਜੀ ਜਮਾ ਜ਼ੀਰੋ ਲੈਵਲ ਤੋਂ ਉੱਠਣਾ ਹੈ ਟਰੈਕਟਰ ਨੇ, ਉੱਠ ਪਿਆ ਤਾਂ ਉੱਠ ਪਿਆ, ਟਰੈਕਟਰ ਨੇ ਸਾਹ ਨਹੀਂ ਭੁੱਲਣਾ। ਸਭ ਤੋਂ ਵੱਡੀ ਇਹਦਾ ਫਲਾਈਵੀਲ ਹੀ ਐਵੇਂ ਦਾ ਜੀ ਵੱਡਾ, ਕਿਉਂਕਿ ਮੇਨ ਫਲਾਈਵੀਲ ਦੀ ਕਹਾਣੀ ਹੁੰਦੀ ਹੈ ਜੀ, ਉਹਨੇ ਇੰਜਣ ਨੂੰ ਆਪ ਦੇ ਦੁਆਰਾ ਉਹਦੀ ਪਾਵਰ ਹੈ ਉਹਨੀ ਦੇਣੀ ਆ ਘੁੰਮ ਕੇ।
ਹਾਂ, ਫਲਾਈਵੀਲ ਦੀ ਬਹੁਤ ਵੱਡੀ ਉਨੀ ਦੇਣੀ। ਹਾਂ,
ਇਹਦਾ ਫਲਾਈਵੀਲ ਇੰਨਾ ਵੱਡਾ ਹੈ, ਇਸ ਹਿਸਾਬ ਨਾਲ ਟਰੈਕਟਰ 24 HP ਦਾ ਕਾਮਯਾਬ ਹੈ ਜੀ ਆ।
24 HP ਦੇ ਵਿੱਚ ਇੱਕ ਹਵਾ ਨਾਲ ਇੰਜਨ ਠਾਰਨਾ ਹਨਾ, ਅੱਜ ਦੇ ਟਾਈਮ 'ਚ ਕੋਈ ਕਾਮਯਾਬ ਨਹੀਂ ਹੋਇਆ।
ਹਾਂ, ਬਹੁਤ ਜ਼ਿਆਦਾ ਕੰਪਨੀਆਂ ਨੇ ਜੀ, ਬੜੀਆਂ ਕੰਪਨੀਆਂ ਨੇ ਮਾਰਕੀਟ ਜਿਹੜੀ ਕੋਸ਼ਿਸ਼ ਕੀਤੀ ਹੈ ਇਹਦੇ ਬਰਾਬਰ ਇੰਜਣ ਬਣਾਉਣ ਦੀ, ਪਰ ਇਹਨੂੰ ਨਹੀਂ ਕੰਪੀਟ ਕਰ ਪਾਈ ਕੋਈ ਕੰਪਨੀ।
ਕੋਸ਼ਿਸ਼ ਕੀਤੀ ਏ ਹਾਂ ਬਣਾਉਣ ਦੀ, ਇਹਨੂੰ ਕੰਪੀਟ ਨਹੀਂ ਕੀਤਾ। ਅੱਜ ਵੀ ਵਿਕਦਾ, ਅੱਜ ਵੀ ਕੱਲੀ।
ਵਿਕਦਾ, ਤੇਲ ਦਾ ਖਰਚਾ ਤਾਂ ਹੈ ਹੀ ਨਹੀਂ,
ਹਾਂ, ਤੇਲ ਦਾ ਖਰਚਾ ਹੈ ਨਹੀਂ। ਅੱਜ ਵੀ ਇਹ ਕੱਲਾ ਟਰੈਕਟਰ ਸਾਰੀ ਕੰਪਨੀ ਨੂੰ ਖਿੱਚੀ ਫਿਰਦਾ ਹਰ ਇੱਕ ਜਗ੍ਹਾ ਤੇ।
ਖਿੱਚੀ ਫਿਰਦਾ ਜੀ। 200 241 ਆਈਸਰ ਦੇ ਜਿੰਨੇ ਵੀ ਟਰੈਕਟਰ ਆਉਂਦੇ ਆ, ਭਾਵੇਂ ਆਪਾਂ 485 ਮੰਨੀਏ, ਜਿਹੜੀ 485 ਆ, ਜਿਹੜੀ ਹੁਣ ਨਵੀਂ ਨਵੀਂ ਸੀਰੀਜ਼ ਆਈ ਇਹਨਾਂ ਦੀ ਪ੍ਰਾਈਮਾ ਸੀਰੀਜ਼ ਦੇ 551 ਹੋ ਗਏ, 500 ਉਸ ਤੋਂ ਉੱਤੇ ਹੋ ਗਏ ਜਿਹੜੇ,
ਹਾਂ, 333 ਲੈ ਲਈਏ, 485 ਹੋ ਗਿਆ, 51। ਹਾਂ, ਪ੍ਰਾਈਮਾ। ਹਾਂ ਹਾਂ,
ਉਹ ਜਿੰਨੇ ਟਰੈਕਟਰ ਸੇਲ ਨਹੀਂ ਹੁੰਦੇ ਜਿੰਨਾ ਇਕੱਲਾ ਟਰੈਕਟਰ ਵਿਕਦਾ, ਇਕੱਲਾ ਟਰੈਕਟਰ ਵਿਕਦਾ ਆ।
ਇਹ ਕੱਲਾ ਟਰੈਕਟਰ ਵਿਕਦਾ।
ਸਾਰੇ ਜਿੰਨੇ ਵੀ ਆਪ ਦੇ ਟਰੈਕਟਰ ਉਹਨਾਂ ਸਾਰਿਆਂ ਨੂੰ ਖਿੱਚੀ ਫਿਰਦਾ ਜੀ ਸੇਲ ਦੇ ਮਾਮਲੇ 'ਚ।
ਖਿੱਚੀ ਫਿਰਦਾ, ਸਭ ਤੋਂ ਅੱਗੇ ਸੇਲਿੰਗ ਦੇ ਵਿੱਚ ਇਹ ਟਰੈਕਟਰ ਹੈ।
ਸੇਲਿੰਗ ਦੇ ਤੁਸੀਂ ਜਿੰਨੇ ਵੀ ਡੀਲਰਸ਼ਿਪ 'ਚ ਤੁਰ ਜਾਓ, ਸਭ ਤੋਂ ਜ਼ਿਆਦਾ ਟਰੈਕਟਰ ਤੁਹਾਨੂੰ ਆ ਮਿਲਣਗੇ ਬਾਈ ਆ।
ਇਹੀ ਮਿਲੇਗਾ ਆਇਸ਼ਰ ਹੀ ਸਭ ਤੋਂ ਜ਼ਿਆਦਾ ਵਿਕਦਾ ਹੀ ਇਹ ਆ।
ਹਾਂ ਹਾਂ, ਸਟਾਕ ਦੇ ਵਿੱਚ ਹੀ ਆ ਮਿਲੂਗਾ ਸਭ ਤੋਂ ਜ਼ਿਆਦਾ, ਕਿਉਂਕਿ ਵਿਕਦਾ ਆਇਆ।
ਹਾਂ, ਇੱਕ ਹਾਂ ਵਿਕਦਾ ਆ। ਇੱਕ ਹੋਰ ਗੱਲ ਦੱਸ ਦਿੰਦੇ ਆ, 5 ਗੇਅਰ ਇਹਦੇ ਵਿੱਚ ਲੋ ਹਾਈ ਨਹੀਂ ਹੋਣਾ ਇਸ ਮਾਡਲ ਦੇ ਵਿੱਚ।
ਪੰਜ, ਹਾਂ, ਜਿਹੜਾ 242 ਹੁੰਦਾ ਜੀ, ਉਹਦੇ ਵਿੱਚ ਹਾਈ ਲੋ ਹੁੰਦਾ।
ਹਾਂ, ਉਹਦੇ ਵਿੱਚ ਹਾਈ ਲੋ ਆਉਂਦਾ, ਇਹਦੇ ਵਿੱਚ ਬੇਸ ਮਾਡਲ ਤਿੰਨ ਮਾਡਲ ਆਉਂਦੇ ਨੇ।
ਹਾਂ ਹਾਂ
ਤੇਲ ਬ੍ਰੇਕਾਂ ਮਿਲਣਗੀਆਂ, ਪਾਵਰ ਸਟੀਅਰਿੰਗ ਮਿਲੇਗਾ, ਇੱਕ ਚ ਹੋਰ ਫੀਚਰ ਹੈ ਨਾ।
ਇੱਕ ਤਾਂ ਜੀ ਬੇਸ ਮਾਡਲ ਆਉਂਦਾ, ਉਹਦੇ ਵਿੱਚ ਨਾ ਤਾਂ ਆਪਣੇ ਕੋਲ ਤੇਲ ਬ੍ਰੇਕਾਂ ਆਉਣਗੀਆਂ, ਨਾ ਪਾਵਰ ਸਟੀਅਰਿੰਗ ਆਊਗਾ, ਉਹ ਹੋਗਾ ਬੇਸ ਮਾਡਲ।
ਹਾਂ ਹਾਂ, ਹੂੰ ਹੂੰ,
ਬਾਕੀ ਫੀਚਰ ਸੇਮ ਹੋਣਗੇ, ਇੰਜਣ ਸਾਰਾ ਕੁਝ ਸੇਮ ਹੋਊਗਾ।
ਠੀਕ ਹੈ,
ਦੂਜਾ ਮਾਡਲ ਆ ਗਿਆ ਜੀ, ਉਹਦੇ ਵਿੱਚ ਆਪਾਂ ਨੂੰ ਤੇਲ ਬ੍ਰੇਕਾਂ ਮਿਲਣਗੀਆਂ।
ਠੀਕ ਹੈ,
ਤੀਜਾ ਆ ਗਿਆ ਜੀ ਸਭ ਤੋਂ ਟੋਪ ਮਾਡਲ, ਉਹਦੇ 'ਚ ਆਪਾਂ ਨੂੰ ਜੀ ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ ਦੋਵੇਂ ਆਪਸ਼ਨ ਮਿਲਣਗੇ, ਬਾਕੀ ਸੇਮ ਟਰੈਕਟਰ ਰਹੂਗਾ।
ਹੂੰ ਹੂੰ, ਦੋਨੇ ਮਿਲ, ਠੀਕ ਹੈ। ਹਾਂ, ਬਾਕੀ ਲਿਫਟ ਕਪੈਸਿਟੀ ਹੈਗੀ 9 ਕੁਇੰਟਲ ਦੀ ਹੈ ਨਾ, ਜੋ ਵੀ ਹੈ 7 ਫੁੱਟ।
ਹਾਂਜੀ ਹਾਂ, ਜੋ ਵੀ ਆ ਸੇਮ ਆ। ਦੇਖੋ ਜੀ ਇਹ
ਲੋਕਾਂ ਨੇ ਉਵੇਂ ਮਸ਼ੀਨਾਂ ਤੇ ਵੀ ਚਲਾਤਾ ਸੀ 241, ਪਰ ਜਿੰਨੀ ਕਪੈਸਿਟੀ 24 HP।
ਮੈਂ ਕਹਿੰਦਾ ਜੀ ਆਪਾਂ ਜੀ ਵੀਡੀਓ ਦੇਖੀਆਂ ਸੀ ਪਿਛਲੇ ਸਾਲ ਦੀ, ਪਤਾ ਉਸ ਪਿਛਲੇ ਸਾਲ ਦੀ ਹੋਣੀ ਹੈ, ਸੁਪਰ ਸੀਡਰ ਚਲਾ ਰਹੇ ਸੀ ਅੱਜ ਟਰੈਕਟਰ।
ਹਾਂ ਹਾਂ ਹਾਂ, ਇੱਕ ਹੋਰ ਛੱਡੋ, ਇੱਕ ਬਾਈ ਨੇ ਨਾ ਲਿਖ ਕੇ ਪਾਇਆ ਕਿਸੇ ਨੂੰ, ਵਾਹਵਾ ਫੇਮਸ ਬੰਦਾ ਮੋਡੀਫਿਕੇਸ਼ਨ ਕਰਦਾ, ਤੇ ਉਹ ਪਤੰਦਰ 40 ਤਵੀਆਂ ਇਹਦੇ ਪਿੱਛੇ ਪਾਈ ਫਿਰੇ।
ਹਾਂ
ਜੇ ਮੈਨੂੰ ਕਲਿੱਪ ਮਿਲ ਗਿਆ ਨਾ ਮੈਂ ਲਾ ਵੀ ਦੇਵਾਂਗਾ, ਪਰ 40 ਤਵੀਆਂ ਤੂੰ ਸੋਚ ਯਾਰ ਰਾਣੋਸ ਕਿਵੇਂ ਖਿੱਚੇਗਾ।
ਦੇਖ ਆ ਜੀ ਇੰਜਣ ਹੀ ਐਵੇਂ ਦਾ ਜੀ, ਇੱਕ ਤਾਂ ਇਹਨੇ ਲੋਡ ਤਾਂ ਮੰਨਣਾ ਨਹੀਂ, ਇਹਨੇ ਤਾਂ ਫਟ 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 ਕਰੀ ਜਾਣਾ, ਇਹਨੇ ਫਟ ਫਟ ਕੇ ਪਿੱਛੇ ਭਾਵੇਂ ਜੋ ਮਰਜ਼ੀ।
ਕਰੀ ਜਾਣਾ।
ਇਹਨੇ ਆ ਪਤਾ ਕੀ ਹੁੰਦਾ ਜੀ, ਹਾਥੀ ਹੁੰਦਾ ਨਾ ਹਾਥੀ, ਉਹਦੇ ਕੰਨ ਹੁੰਦੇ ਆ ਵੱਡੇ, ਠੀਕ ਹੈ, ਉਹ ਪਿੱਛੇ ਨਹੀਂ ਦੇਖਦਾ ਵੀ ਮੈਂ ਕਿੰਨਾ ਕੁ ਵੱਡਾ ਸਰੀਰ, ਆ ਪਿੱਛੇ ਨਹੀਂ ਦੇਖਦਾ ਮੇਰੇ ਪਿੱਛੇ ਤੁਸੀਂ ਕੀ ਪਾ ਰੱਖਿਆ।
ਹੂੰ ਹੂੰ ਹੂੰ, ਹਾਂ, ਹੂੰ ਹੂੰ, ਠੀਕ ਹੈ, ਠੀਕ ਹੈ, ਉਵੇਂ ਕੰਮ ਕਰਦਾ ਹੈ।
ਹਾਂ, ਉਹ ਇਹਨੂੰ ਮਤਲਬ ਨਹੀਂ ਵੀ ਮੇਰੇ ਪਿੱਛੇ ਬਈ ਤਵੀਆਂ 5 ਦੀ ਹੈ, 7 ਦੀ ਹੈ, 12 ਦੀ ਹੈ, 15, ਜਿੰਨੇ ਦੀ ਮਰਜ਼ੀ ਹੈ, ਇਹਨੇ ਅੱਗੇ ਦੇਖਣਾ ਮੈਂ ਅੱਗੇ ਜਾਣਾ।
ਹੂੰ, ਜੋ ਮਰਜ਼ੀ ਪਾ ਦੋ। ਹਾਂ, ਇੱਕ ਤੇਲ ਖਰਚੇ ਦੀ ਗੱਲ ਹੋ ਰਹੀ ਸੀ ਨਾ, ਸੁੰਘਦਾ ਹੀ ਆ।
ਤੇਲ ਤਾਂ ਖਰਚਾ ਹੈ ਹੀ ਨਹੀਂ, ਸੌਂਕ ਕੇ ਚੱਲਦਾ ਜੀ ਇਹ
ਰੋਡ ਤੇ ਚੜਾ ਦਿਓ ਤੁਸੀਂ, ਐਂ ਲੱਗ ਲਓ ਵੀ ਟੈਂਕੀ 'ਚ ਤੇਲ ਪਾ ਲਓ, ਭੁੱਲ ਜਾਓ ਉਸ ਤੋਂ ਬਾਅਦ।
ਭੁੱਲ ਜੋ।
ਠੀਕ ਹੈ,
ਬਾਕੀਆਂ ਤਾਂ ਆਪਾਂ ਵਾਰੀ ਵਾਰੀ ਢੱਕਣ ਖੋਲ ਕੇ ਸੂਈ 'ਚ ਦੇਖਦੇ ਆ ਯਾਰ ਵੀ ਤੇਲ ਸੂਈ ਥੱਲੇ ਆ ਗਈ ਜਾਂ ਤੇਲ ਕਿੰਨਾ,
ਕੋਈ ਚੈੱਕ ਕਰਨੇ ਆ। ਤੇਲ ਤੂਲ ਦੇ ਮਾਮਲੇ 'ਚ ਕਿਸੇ ਦੀ ਬਰਾਬਰੀ ਨਹੀਂ, ਨਾ ਕੋਈ ਟੱਕਰ ਹੈ ਇਹਦੀ, ਕਾਮਯਾਬ ਹੈ, ਬਹੁਤ ਵਿਕਦਾ ਯਾਰ,
ਬਰਾਬਰੀ ਨਹੀਂ। ਤਾਂ ਹੀ ਤਾਂ ਜੀ ਕਾਮਯਾਬ ਹੈ, ਕਾਮਯਾਬ। ਰੋਡ ਦੇ ਉੱਤੇ ਸਭ ਤੋਂ ਜ਼ਿਆਦਾ ਮਾਈਲੇਜ ਹੈ ਟਰੈਕਟਰ ਦੀ।
ਬਹੁਤ ਜ਼ਿਆਦਾ ਵਿਕਦਾ ਯਾਰ। ਆਇਸ਼ਰ 241 ਸਭ ਤੋਂ ਟੌਪ ਮਾਡਲ ਵਿਕਣ ਦੇ ਵਿੱਚ ਹੈ। ਹਾਂ
ਮਿਸਤਰੀ ਕੋਲ ਨਹੀਂ ਜਾਓਗੇ ਤੁਸੀਂ ਮਿਸਤਰੀ।
ਹਾਂ, ਮੇਨਟੇਨੈਂਸ ਵੀ ਨਹੀਂ,
ਬਾਕੀ ਤੁਸੀਂ ਟਰੈਕਟਰ ਸਾਰੇ ਵਧੀਆ ਨੇ, ਮਾੜੇ ਨਹੀਂ, ਮੈਂ ਨਹੀਂ ਕਹਿੰਦਾ ਵੀ।
ਮਾੜਾ ਕੋਈ ਨਹੀਂਗਾ, ਬਸ ਮੇਨਟੇਨੈਂਸ ਤੁਸੀਂ ਆਪ ਗੌਰ ਰੱਖੋ। ਠੀਕ ਹੈ, ਜਿਹੜੇ ਬੰਦੇ ਨੇ 1 ਕਿੱਲੇ ਤੋਂ 15 ਕਿੱਲੇ ਬਣਾਏ, ਉਹ ਵੀ ਬੰਦਾ ਆਇਸ਼ਰ ਚਲਾਉਂਦਾ, ਅੱਜ ਵੀ ਚਲਾਉਂਦਾ,
ਪਹਿਲਾਂ 70-70 ਕਿੱਲੇ, 80-80 ਕਿੱਲੇ ਜੀ ਵਾਹਣ ਵਾਲੇ ਬੰਦੇ ਇਹ ਨਾਲ ਖੇਤੀ ਕਰਦੇ ਸੀ।
ਇਹਦੇ ਨਾਲ ਹੀ ਹੁੰਦੇ।
ਅੱਜ ਤਾਂ ਚਲੋ ਇੰਪਲੀਮੈਂਟ ਵੱਡੇ ਹੋ ਗਏ, ਲੋਕੀ ਸੋਚਦੇ ਯਾਰ ਵੀ ਵੱਡੇ ਟਰੈਕਟਰ ਹੋਣ, ਕੰਮ ਛੇਤੀ ਹੋ ਜੇ, ਠੀਕ ਹੈ ਜੀ।
ਹਾਂ, ਖੇਤੀ ਕਰ ਵੱਡੇ ਆ ਗਏ, ਚਲੋ। ਹੂੰ ਹੂੰ, ਹਾਂ ਹਾਂ ਹਾਂ,
ਤੇ ਇੱਕ ਜੀ ਹੋ ਗਿਆ ਕਿ ਹਾਂ ਵੀ ਮੈਨੂੰ ਲੱਗੇ ਯਾਰ ਮੈਂ ਟਰੈਕਟਰ ਵਧੀਆ ਚਲਾ ਰਿਹਾ।
ਵਧੀਆ ਲੈ ਰਿਹਾ ਵੀ, ਇੱਕ ਵੇਖੋ ਵੇਖ ਵੀ ਲੈ ਰਿਹਾ ਲੋਕ ਆ ਜਿਹੜਾ।
ਆਹ ਚੀਜ਼ਾਂ ਦੇਖ ਕੇ ਲੋਕੀ, ਠੀਕ ਹੈ ਸਭੀ, ਹਾਂ ਭਾਵੇਂ ਮੈਂ ਹੋਵਾਂ ਜਾਂ ਕੋਈ ਮਰਜ਼ੀ ਹੋਵੇ ਜੀ, ਸਭ ਦੀ ਆਪ ਆਪ ਦੀ ਅੱਜ ਦੇ ਟਾਈਮ 'ਚ ਪਸੰਦ ਹੋ ਗਈ, ਚੁਆਇਸ ਹੋ ਗਈ, ਸਭ ਵੱਡੇ ਟਰੈਕਟਰ ਭਾਲਦੇ ਆ।
ਹਾਂ ਹਾਂ, ਹੂੰ,
ਬਟ ਆਹ ਟਰੈਕਟਰ ਦਾ ਆਪਦੇ ਆਪ 'ਚ ਅੱਜ ਵੀ ਕਿੰਗ ਹੈ, ਪਹਿਲਾਂ ਵੀ ਸੀ, ਬਹੁਤ ਵਿਕਦਾ ਸੀ, ਅੱਜ ਵੀ ਵਿਕਦਾ ਹੈ ਟਰੈਕਟਰ।
ਕਿੰਗ, ਹੂੰ ਹੂੰ
ਪੁਰਾਣੇ ਬਜ਼ੁਰਗ ਤੋਂ ਪੁੱਛਿਓ ਜੀ ਜਿਹਨੇ ਚਲਾਏ ਆ।
ਹੂੰ, ਜਿਨ੍ਹਾਂ ਨੇ ਚਲਾਇਆ ਉਹਨਾਂ ਨੂੰ ਇਹ ਕਿੰਗ ਦੀ ਵੈਲਿਊ ਪਤਾ, ਜਿਨ੍ਹਾਂ ਨੇ ਘਰ ਬਣਾਏ ਨੇ ਇਹਨਾਂ ਤੋਂ।
ਹਾਂ, ਵੈਲਿਊ, ਹਾਂ ਘਰ ਬਣਾਏ ਆਈਸਰ ਨੇ ਜੀ 241 ਨੇ ਲੋਕਾਂ ਦੇ ਜੀ ਬਹੁਤ ਘਰ ਬਣਾਏ ਆ, ਜ਼ਮੀਨਾਂ ਬਹੁਤ ਬਣਾਈਆਂ ਲੋਕਾਂ ਨੇ।
ਠੀਕ ਹੈ, ਹਾਂ,
ਮਿਹਨਤੀ, ਇਹ ਟਰੈਕਟਰ ਨੂੰ ਆਪਾਂ ਮਿਹਨਤੀ ਕਹਿ ਸਕਦੇ ਹਾਂ, ਮਿਹਨਤੀ।
ਸਭ ਤੋਂ ਸਟਾਰਟਿੰਗ ਦੇ ਵਿੱਚ ਚੱਲੇ ਹੀ ਆ ਟਰੈਕਟਰ ਸੀ ਯਾਰ ਸਭ ਤੋਂ।
ਹਾਂ, ਇਸ ਟਰੈਕਟਰ ਨੇ ਅੱਜ ਤੱਕ ਜੀ, ਮੈਂ ਜ਼ਿਆਦਾ ਨਹੀਂ ਜਾਣਦਾ, ਮੈਂ ਕੋਈ ਦੋ ਚਾਰ ਬੰਦਿਆਂ ਨੂੰ ਜਾਣਦਾ ਵੀ ਜਿਨ੍ਹਾਂ ਕੋਲ ਦਾ 241 ਹੈਗਾ ਸੀ ਪੁਰਾਣਾ, ਉਹਨਾਂ ਨੇ ਇਸ ਟਰੈਕਟਰ ਤੋਂ ਜੀ ਜ਼ਮੀਨਾਂ ਬਣਾਈਆਂ, ਆਪ ਦਾ ਜੀ ਆਪ ਦਾ ਇੱਕ ਮਰਲਾ ਵੀ ਗਵਾਇਆ ਕੋਈ ਨਹੀਂ।
ਹੂੰ ਹੂੰ ਹੂੰ, ਬਣਾਈਆਂ, ਮੈਂ ਖੁਦ ਐਗਜ਼ਾਮਪਲ ਦੇ ਰਿਹਾ, ਖਵਾਇਆ।
ਇੰਨਾ ਲੋਹਾ ਚੰਗਾ ਇਹਨੂੰ ਮੰਨਦੇ ਆ ਆਈਸਰ 241 ਟਰੈਕਟਰ ਨੂੰ।
ਹਾਂਜੀ।
ਤੇ ਬਾਕੀ ਤੁਹਾਨੂੰ ਕਿਵੇਂ ਦਾ ਲੱਗਦਾ ਜਰੂਰ ਦੱਸਿਆ ਜੀ।
ਫੀਚਰਸ ਦੀ ਇਹਦੇ ਵਿੱਚ ਆਕਾਸ਼ ਵੀ ਇੰਨੇ ਜ਼ਿਆਦਾ ਦੱਸਣਾ ਨਹੀਂ ਹੈਗੇ ਕਿਉਂਕਿ ਪੁਰਾਣਾ
ਹਾਂ, ਮਾਡਲ ਸੇਮ ਹੀ ਤੁਰਿਆ ਹੁੰਦਾ, ਬਸ ਤਿੰਨ ਮਾਡਲ ਨੇ, ਉਹ ਤੁਹਾਨੂੰ ਦੱਸਦੇ, ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਬਸ ਉਵੇਂ ਹੀ ਆ, ਤੇਲ ਬ੍ਰੇਕਾਂ ਕਰਤਾ, ਪਾਵਰ ਸਟੀਅਰਿੰਗ ਕਰਤਾ ਤੇ ਵੇਰੀਐਂਟ ਤਿੰਨ ਦੇ ਤੇ, ਠੀਕ ਹੈ ਜੀ। 41 42 ਦਾ ਫਰਕ ਆ, ਉਹ ਤੁਹਾਨੂੰ ਦੱਸਤਾ ਜੀ। ਵੀਡੀਓ ਨੂੰ ਸ਼ੇਅਰ ਕਰਿਆ ਜੀ, ਮਿਲਦੇ ਕਿਸੇ ਹੋਰ ਵੀਡੀਓ 'ਚ, ਧੰਨਵਾਦ।